ਤੁਸੀਂ ਦੋ ਸੌ ਰੁਪਏ ਸੂਟ ਅੱਜ ਲਓ, ਪੈਸੇ ਸਾਲ ਨੂੰ ਦੋ, ਉਸ ਤੋਂ ਬਾਅਦ ਕੱਪੜਾ ਨਾ ਵਿਕੇ ਵਾਪਸੀ ਅਸੀਂ ਲਾਂਗੇ।
ਹਾਂਜੀ, ਕਿਸ਼ਤਾਂ ਤੇ।
ਸਟਾਕ ਦੇਖ ਲਓ, ਕੋਈ ਡਿਜ਼ਾਈਨ ਕੋਈ ਬੰਡਲ ਹੱਥ ਲਾ ਲਓ। ਇਦਾਂ ਦੇ ਬ੍ਰਾਂਡਡ ਮਾਲ ਕਲਕੱਤੇ ਦੇ ਸੂਟ ਥੈਲਿਆਂ ਦੇ ਥੈਲੇ ਭਰ ਕੇ ਆਉਂਦੇ ਆ। ਦੇਖੋ ਸਟਾਕ ਗੰਗਾ ਦੇ ਬ੍ਰਾਂਡ, ਆਹ ਦੇਖੋ ਜੈਪੁਰ ਦਾ ਸਟਾਕ।
ਹਾਂਜੀ ਜੀ ਜੀ।
ਆ ਚੀਜ਼ਾਂ ਦੇਖ ਲਓ, ਕੋਈ ਦੋ ਚਾਰ ਸੂਟ ਲੈ ਕੇ ਆਪਾਂ ਹੋਲਸੇਲ ਦਾ ਕੰਮ ਨਹੀਂ ਕਰਦੇ। ਇੱਕ ਇੱਕ ਨਾਲ ਦਾ ਸੌ ਸੌ ਦੋ ਦੋ ਸੌ ਸੂਟ ਦਾ ਆਮ ਪਿਆ ਜੀ। ਤੁਸੀਂ ਕੱਪੜਾ ਕਿੰਨਾ ਲੈਣਾ ਉਹ ਦੱਸੋ ਤੁਸੀਂ। ਵੈਲਵਟ ਦਾ ਸੂਟ ਮੈਚਿੰਗ ਭਾਜੀ ਦੋ ਸੌ ਰੁਪਏ ਦਾ, ਨਾਲੇ ਚੈਲੰਜ ਨਾ ਵਿਕਿਆ ਵਾਪਸੀ।
ਅੱਠ ਸੌ ਦਾ ਕਿ ਹਜ਼ਾਰ ਦਾ? ਗਰਮ ਸੂਟ
ਗਰਮ ਸੂਟ ਦੋ ਸੌ ਰੁਪਏ ਦਾ, ਰਾਜਾ ਰਾਣੀ ਵਾਲਾ ਵੀ ਵੈਲਵਟ ਦਾ ਸੂਟ ਦੋ ਸੌ ਰੁਪਏ ਦਾ। ਐਦਾਂ ਦੇ ਬ੍ਰਾਂਡਡ ਪੀਸ ਨਾ ਮਸਲੀਨ ਦੇ ਬਾਈ ਜੀ ਚਾਰ ਚਾਰ ਸੌ ਰੁਪਏ ਕਰਤੇ ਆ।
ਲਓ। ਹਾਂਜੀ,
ਗੱਲਾਂ ਨਹੀਂ ਕਰਦੇ, ਵੱਡਾ ਫੇਰਾ ਦਿੰਨੇ ਆ।
ਜਿੰਨਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਬਾਬੇ ਦੀ ਹੱਟੀ ਨੂੰ ਵਾਪਸ ਕਰ ਜਿਓ।
ਆਹ ਦੇਖੋ, ਆਹ ਚੀਜ਼ ਦੇਖੋ, ਪਿਓਰ ਔਰਗੈਂਜ਼ਾ ਦਾ ਸੂਟ, ਉਹ ਵੀ ਡਿਜੀਟਲ।
ਹਾਂਜੀ,
ਠੀਕ ਹੈ ਜੀ, ਐਦਾਂ ਦਾ ਪੀਸ ਨਾਲ ਦੁਪੱਟਾ, ਰੰਗ ਚਾਰ, ਰੇਟਾਂ ਦਾ ਧਮਾਕਾ ਸਾਢੇ ਚਾਰ ਸੌ ਰੁਪਏ ਦਾ ਸੂਟ ਭਾਜੀ।
ਲਓ, ਜਿਹੜੇ ਬਾਰਾਂ ਬਾਰਾਂ ਸੌ ਤੇਰਾਂ ਤੇਰਾਂ ਸੌ ਦਾ ਸੂਟ ਇੱਕ, ਇੱਥੇ ਛੇ ਸੌ ਸਾਢੇ ਛੇ ਸੌ।
ਮੈਂ ਤਾਂ ਬਾਈ ਇੱਕੋ ਗੱਲ ਕਹਿਣਾ, ਜਾਓ ਜਿੱਥੇ ਮਰਜੀ ਫੋਟੋਆਂ ਖਿੱਚ ਲਓ, ਰੇਟ ਪਤਾ ਕਰਾਓ। ਜੇ ਸਾਡੇ ਨਾਲ ਕੋਈ ਸਸਤਾ ਦਿੰਦਾ ਤੇ ਲੈ ਲਓ, ਤੇ ਜੇ ਸਾਡੇ ਨਾਲ ਮਹਿੰਗਾ ਮਿਲਦਾ ਫਿਰ ਬਾਬੇ ਦੀ ਹੱਟੀ ਤੋਂ ਲਓ।
ਵੀਡੀਓ ਬਣਾਓ।
ਸਾਡੇ ਇੱਕੋ ਹੀ ਗੱਲ ਹੈ, ਅਹੀ ਸੂਟ ਦੇਤਾ ਪਿਓਰ ਮਲਮਲ ਦਾ, ਇਹ ਤਾਜੇ ਪਕੌੜੇ ਸਿਲਕ ਦੇ ਵਿੱਚ ਛੇ ਸੌ ਰੁਪਏ ਦਾ।
ਹਾਂਜੀ,
ਜਾਂ ਸਾਡੇ ਰੇਟ ਤੇ ਸਾਨੂੰ ਦੇ ਜਾਓ ਜਾਂ ਲੈ ਜਾਓ, ਵਾਲਾ ਕੰਮ ਹੈ ਇੱਥੇ ਦਾ।
ਸਿੱਧਾ ਸਿੱਧਾ ਕੰਮ ਆ।
ਸਿੱਧੋ ਸਿੱਧਾ ਓਪਨ ਰੇਟ, ਓਪਨ ਚੈਲੰਜ, ਧਮਾਕੇਦਾਰ ਚੀਜ਼ਾਂ।
ਦੇਖੋ, ਕੋਈ ਕੋਈ ਵੀ ਦੁਕਾਨਦਾਰ ਇਹ ਨਹੀਂ ਕਹਿੰਦਾ ਭਾਈ ਸਾਰੇ ਬਾਜ਼ਾਰ 'ਚ ਘੁੰਮ ਲਓ, ਜੇ ਕੋਈ ਸਾਡੇ ਤੋਂ ਸਸਤਾ ਦਿੰਦਾ ਤਾਂ ਲੈ ਆਓ, ਨਹੀਂ ਦਿੰਦਾ ਤਾਂ ਸਾਡੇ ਤੋਂ ਲੈ ਜਾਓ, ਕਿਉਂਕਿ ਇਹਨਾਂ ਨੂੰ ਆਪਣੀ ਗਰੰਟੀ ਆ, ਵਿਸ਼ਵਾਸ ਆ ਵੀ ਇਦੂ ਸਸਤਾ ਨਹੀਂ ਦੇਣਾ ਕਿਸੇ ਨੇ।
ਆਹ ਦੇਖੋ piece natural crepe sequence work, ਚੁੰਨੀ ਫੁੱਲ ਪਿਓਰ ਦੀ, ਰੰਗ ਪੰਜ ਪੰਜ ਛੇ ਛੇ, ਧਮਾਕੇ ਇੱਕ ਤੋਂ ਇੱਕ ਦੇ ਰੇਟ ਪੰਜ ਸੌ।
ਹਾਂਜੀ
ਤੀਹ ਨਵੰਬਰ ਤੱਕ ਵੱਡਾ ਫੇਰਾ।
ਹਾਂਜੀ,
ਐਦਾਂ ਦਾ ਸੂਟ, ਐਦਾਂ ਦੁਪੱਟਾ ਸਾਢੇ ਛੇ ਸੌ ਰੁਪਏ ਕਰਤਾ। ਮਸਲੀਨ ਦਾ ਸੂਟ ਤਿੰਨ ਤਿੰਨ ਸੌ ਰੁਪਏ।
ਆਹ ਵਾਲਾ ਸੂਟ
ਉਹ ਆਹੀ ਦਾ ਦੁਕਾਨਦਾਰ ਪੰਦਰਾਂ ਸੌ ਦੇ ਤਿੰਨ ਦੇਈ ਜਾਂਦੇ ਆ ਤੇ ਕੋਈ ਹਜ਼ਾਰ ਦੇ ਦੋ ਦੇਈ ਜਾਂਦੇ ਆ। ਆਹੀ ਕਰਤੇ ਆ ਤਿੰਨ ਤਿੰਨ ਸੌ।
ਤਿੰਨ ਤਿੰਨ ਸੌ ਰੁਪਏ ਚ। ਆਹ ਦੇਖੋ ਜੀ, ਫੇਮਸ ਸੂਟ ਰਾਜਾ ਰਾਣੀ, ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਤੇ ਬਾਬੇ ਦੀ ਹੱਟੀ ਦੇ ਸੱਤ ਸੱਤ ਸੌ ਰੁਪਏ ਚ ਲੈ ਜਾਓ ਰਾਜਾ ਰਾਣੀ ਵੀ।
ਆਹ ਦੇਖੋ ਪੀਸ ਇੱਕ ਤੋਂ ਇੱਕ ਜਲਵਾ, ਪਿਓਰ ਗਲਾਸ ਦੇ ਹੈਵੀ ਸੂਟ ਭਾਜੀ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਛੇ ਸੌ ਰੁਪਏ ਦਾ ਸੂਟ
ਅਠਾਰਾਂ ਸੌ ਪੰਜਾਹ ਰੁਪਏ ਦਾ ਵਿਕਦਾ ਜਲੰਧਰ ਦੇ ਵਿੱਚ ਇੱਕ ਦੁਕਾਨ ਤੇ ਡੰਮੀ ਤੇ ਲੱਗ ਕੇ ਇਹ ਪੀਸ।
ਭਾਜੀ, ਪੰਦਰਾਂ ਸੌ ਰੁਪਿਆ।
ਇਹ ਵੀ ਅੱਠ ਸੌ ਰੁਪਏ ਚੱਕੋ, ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਬਾਈ ਜੀ ਇੱਕ ਤੋਂ ਇੱਕ ਸੋਹਣੇ ਦਾ ਸੋਹਣਾ ਸੂਟ ਮੇਰੀਆਂ ਭੈਣਾਂ ਲਈ।
ਡਿਜ਼ਾਈਨਰ ਡਿਜ਼ਾਈਨਰ ਜਿਹਨੂੰ ਕਹਿੰਦੇ ਪੀਸ।
ਆਹ ਦੁਪੱਟੇ ਦੇਖੋ ਫੁੱਲ ਪਿਓਰ ਵਿਦ ਕਢਾਈ। ਹਾਂਜੀ, ਚੀਜ਼ਾਂ ਦੇਖ ਲਓ, ਅੱਠ ਅੱਠ ਸੌ ਰੁਪਏ ਕਰਤੇ ਆ।
ਹਾਂਜੀ
ਨਾ ਗਾਹਕ ਦੇ ਕੇ ਰੇਟ ਲਾਈਦਾ ਤੇ ਨਾ ਪੰਜਾਹ ਪਰਸੈਂਟ ਦਾ ਮਾਰਜਨ ਲਈਦਾ।
ਹਾਂਜੀ
ਓਪਨ ਚੈਲੰਜ, ਓਪਨ ਧਮਾਕਾ, ਹਜ਼ਾਰ ਰੁਪਏ ਦਾ ਸੂਟ।
ਹਾਂਜੀ, ਲਓ ਤਾਂ ਕਿਸੇ ਨੇ ਦੇਣਾ ਹੀ ਨਹੀਂ ਤੁਹਾਨੂੰ। ਇੱਥੇ ਆ ਜਾਓ, ਵੈਲਵਟ ਦੇ ਸੂਟ ਹੈਵੀ ਡਿਜ਼ਾਈਨਰ ਹਜ਼ਾਰ ਹਜ਼ਾਰ ਰੁਪਏ ਚ ਲੈ ਜਾਓ।
ਆਹ ਦੇਖੋ ਹਜ਼ਾਰ ਰੁਪਏ ਦਾ ਸੂਟ,
ਚੱਕੋ ਤਾਂ ਜਿੰਨਾ ਮਰਜ਼ੀ ਕੱਪੜਾ।
ਜਿੰਨਾ ਮਰਜ਼ੀ ਲਓ ਭਾਜੀ, ਇੱਕ ਤੋਂ ਇੱਕ ਅਠਾਰਾਂ ਸੌ ਦੋ ਦੋ ਹਜ਼ਾਰ ਦੇ ਸੂਟ ਹਜ਼ਾਰ ਹਜ਼ਾਰ ਰੁਪਏ ਕਰਤੇ ਆ। ਬਰਬਰੀ ਦਾ ਕੱਪੜਾ ਆ ਗਿਆ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਵੱਡਾ ਫਾਇਦਾ। ਆ ਲਓ ਜੀ, ਪੰਜ ਸੌ ਰੁਪਏ ਦਾ ਸੂਟ। ਮੈਂ ਕਿਹਾ ਜੀ ਆਹ ਸੂਟ ਜਿੱਥੇ ਮਰਜ਼ੀ ਟਰਾਈ ਕਰ ਲੈਣਾ, ਫਿਰ ਅੱਠ ਹਜ਼ਾਰ ਸੱਤ ਹਜ਼ਾਰ। ਉਹ ਬਾਜ਼ਾਰਾਂ ਦੀ ਲੁੱਟ ਤੋਂ ਸਹੀ ਵਾਲਾ ਕਹਿੰਦਾ ਬਚ ਜੋ, ਪੱਚੀ ਸੌ ਦਾ ਬਾਬੇ ਰੇਟ ਤੋਂ ਲੈ ਜਾਓ।
ਤੁਸੀਂ ਚੈੱਕ ਕਰ ਲਓ, ਜਿਹੜੇ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਪੈਂਹਠ ਪੈਂਹਠ ਸੌ ਦੇ ਸੂਟ ਲੈਂਦੇ ਹੋ, ਲੈ ਜਾਓ ਪੱਚੀ ਪੱਚੀ ਸੌ ਚ।
ਗਰੰਟੀ ਨਾਲ ਓਪਨ ਧਮਾਕਾ, ਇੰਨਾ ਦਾ ਹੈਵੀ ਸ਼ਿਮਰ ਦਾ ਸੂਟ, ਉਹ ਵੀ ਪਿਓਰ ਚ ਦੇਸੀ ਘਿਓ।
ਹਾਂਜੀ,
ਆ ਲਓ ਚੱਕੋ ਪੱਚੀ ਸੌ।
ਇਹ ਵੀ ਪੱਚੀ ਸੌ, ਇਹ ਤਾਂ ਉਦੋਂ ਭਾਰਾ ਡਿਜ਼ਾਈਨ ਹੋ ਗਿਆ ਤੁਸੀਂ ਇਹ।
ਮੈਂ ਭਾਜੀ ਸਿਰਫ ਤੁਹਾਨੂੰ ਇਹ ਰੇਟ ਤਾਂ ਦੱਸ ਰਿਹਾ ਵੀ ਭੈਣਾਂ ਭਰਾਵਾਂ ਨੂੰ ਇਹ ਚੀਜ਼ ਦਾ ਪਤਾ ਹੋਵੇ ਵੀ ਕਿਤੇ ਜਾਣ ਦਾ ਕੋਈ ਫਾਇਦਾ ਨਹੀਂ, ਬਾਬੇ ਦੀ ਹੱਟੀ ਤੇ ਜਾਣ ਦਾ ਫਾਇਦਾ।
ਹਾਂਜੀ ਹਾਂਜੀ
ਐਦਾਂ ਦੇ ਸੂਟ ਦੇਖੋ ਤਾਂ ਜਰਾ, ਆ ਕੰਮ ਦੇਖੋ, ਆ ਫੋਰ ਸਾਈਡ ਦੁਪੱਟਿਆਂ ਦਾ ਸੂਟ ਨੇ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਵਾਲੇ।
ਹਾਂਜੀ ਜੀ ਹਾਂ।
ਐਦਾਂ ਦੇ ਫੁੱਲ ਸੈੱਟ ਢਾਈ ਢਾਈ ਮੀਟਰ ਦੇ ਦੁਪੱਟੇ, ਉਹ ਵੀ ਚਣਾਉਣ ਦੇ। ਰੇਟ ਕੀ ਹੈ? ਪੱਚੀ ਸੌ।
ਸੋ ਤੁਸੀਂ ਇਹ ਚੈੱਕ ਕਰੋ, ਕੱਪੜਾ ਹਰ ਤਰ੍ਹਾਂ ਦਾ, ਚਾਹੇ ਤੁਸੀਂ ਔਰਗੈਂਜ਼ਾ ਸ਼ਿਮਰ ਲੈਣਾ, ਕਰੇਬ ਲੈਣੀ, ਜਿਹੜਾ ਮਰਜ਼ੀ ਲੈ ਜਾਓ, ਪਰ ਪੈਂਹਠ ਪੈਂਹਠ ਸੌ ਰੁਪਈਆ ਨਾ ਖਰਚੋ, ਪੱਚੀ ਪੱਚੀ ਸੌ ਦੇ ਰਹੇ ਆ, ਪੱਚੀ ਪੱਚੀ ਸੌ ਦੇ ਵਿੱਚ।
ਦੁਕਾਨਦਾਰ ਇਹੀ ਡਿਜ਼ਾਈਨ ਵੱਖਰਾ ਵੱਖਰਾ ਰੇਟ ਤੇ ਮਹਿੰਗਾ ਕਰਕੇ ਵੇਚ ਜਾਂਦੇ ਆ ਤੇ ਭੈਣ ਭਰਾ ਲੈ ਲੈਂਦੇ ਆ।
ਹਾਂਜੀ ਜੀ
ਹੁਣ ਐਦਾਂ ਦਾ ਪੀਸ ਜਿਹੜਾ ਛੇ ਸੱਤ ਹਜ਼ਾਰ ਰੁਪਏ ਨੂੰ ਆ, ਵੀ ਪੱਚੀ ਸੌ ਹੀ ਆ। ਹੁਣ ਤੁਸੀਂ ਦੱਸੋ ਵੀ ਕੱਪੜਾ ਕਿੰਨਾ ਸਸਤਾ ਆ, ਕਿੰਨੇ ਘੈਂਟ ਡਿਜ਼ਾਈਨ ਆ, ਰੇਟਾਂ ਦੇ ਵੱਡੇ ਫਾਇਦੇ ਆ, ਫੁੱਲ ਧਮਾਕੇ ਆ।
ਜੀ ਹਾਂਜੀ ਹਾਂ।
ਰੇਟ ਇਹਦਾ ਵੀ ਪੱਚੀ ਸੌ।
ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਜਿਹਨੇ ਵਿਆਹ ਸ਼ਾਦੀ ਦਾ ਦਾਜ ਵੀਰ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਜਿਹੜਾ ਬਾਜ਼ਾਰ ਜਾ ਕੇ ਇੱਕ ਲੱਖ ਰੁਪਈਆ ਖਰਚਣਾ, ਤੁਸੀਂ ਇੱਥੋਂ ਤੀਹ ਪੈਂਤੀ ਹਜ਼ਾਰ ਚ ਲੈ ਜਾਓ, ਸਿੰਗਲ ਸਿੰਗਲ ਲੈ ਜਾਓ।
ਇੱਕੋ ਹੀ ਗੱਲ ਸਮਝ ਲਓ, ਕੱਪੜਾ ਸਸਤਾ ਮਿਲੇਗਾ, ਨਾ ਵਿਕਿਆ ਵਾਪਸੀ ਅਸੀਂ ਲਾਂਗੇ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਪੈਸੇ ਕਿਸ਼ਤਾਂ ਦੇ ਦੇ ਦੇਣਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਹੂੰ
ਇਹ ਤੋਂ ਵੱਡਾ ਫਾਇਦਾ ਕਿਸੇ ਨੇ ਨਹੀਂ ਕਰਾਉਣਾ। ਆ ਲਾਈਨਿੰਗ ਪਈ ਆ, ਆਲ ਓਵਰ ਥਾਨ ਪਲੇਨ, ਠੀਕ ਹੈ ਨਾ?
ਜੀ
ਲਾਈਨਿੰਗ ਦੇ ਪੱਕੇ ਰੰਗ ਦੀ ਲਾਈਨਿੰਗ ਪੱਚੀ ਰੁਪਏ ਮੀਟਰ ਦਾ ਆਂਗਾ। ਬਾਬੇ ਤੇ ਵੀਰ ਸ਼ੁੱਕਰ ਸ਼ਨੀ ਦੇ ਐਤ ਚਾਰ ਦਿਨ ਬਹੁਤ ਵੱਡਾ ਫਾਇਦਾ ਵਿਆਹ ਸ਼ਾਦੀਆਂ ਵਾਲੇ ਵਾਸਤੇ, ਵੇਚਣ ਵਾਲੇ ਵਾਸਤੇ।
ਹੂੰ ਹੂੰ।
ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ ਬਾਬੇ ਦੀ ਹੱਟੀ। ਲੇਟ ਨਾ ਹੋ ਜਾਣਾ, ਸਵੇਰੇ ਨੌਂ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਤੁਹਾਡਾ ਕਰ ਰਿਹਾ ਇੰਤਜ਼ਾਰ। ਜਲਦੀ ਆ ਜਾਓ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ ਤੇ। ਸਤਿ ਸ੍ਰੀ ਅਕਾਲ।